ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ ਜੀ। ਤੇ ਸਭ ਤੋਂ ਪਹਿਲਾਂ ਬੇਨਤੀ ਹੈ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਤੇ ਨਾਲ ਦੀ ਨਾਲ ਪਸ਼ੂਆਂ ਸੰਬੰਧੀ ਜਾਣਕਾਰੀ ਲੈਣ ਲਈ ਚੈਨਲ ਤੇ ਡੇਲੀ ਵਿਜ਼ਿਟ ਕਰਦੇ ਰਹੋ। ਸੋ ਅੱਜ ਆਪਾਂ ਪਹਿਲਾਂ ਆਪਣੇ ਘਰ ਦੇ ਪਸ਼ੂਆਂ ਤੋਂ ਹੀ ਗੱਲਬਾਤ ਸ਼ੁਰੂ ਕਰਦੇ ਦੋਸਤੋ। ਆ ਵੈੜ ਦੋਸਤੋ ਪਹਿਲੇ ਸੂਏ ਆਪਾਂ ਲੈ ਕੇ ਆਏ ਸੀ, ਬਹੁਤ ਹੀ ਜ਼ਿਆਦਾ ਕਮਜ਼ੋਰ ਹਾਲਤ ਦੇ ਵਿੱਚ ਸੀ ਜਦੋਂ ਲੈ ਕੇ ਆਏ ਹਾਂ। ਤਾਂ ਇਹ ਵੀ ਉੱਠਣਾ ਵੀ ਇਹਨੂੰ ਮੁਸ਼ਕਲ ਸੀ ਦੋਸਤੋ, ਇੱਕ ਹਿਸਾਬ ਦਾ ਆਪਾਂ ਪੁੰਨ ਹੀ ਲਿਆ ਸੀਗਾ, ਇੰਨੀ ਕਮਜ਼ੋਰ ਹਾਲਤ। ਸੂਣ ਦੇ ਇਹਦੇ ਪੰਦਰਾਂ ਕੁ ਦਿਨ ਰਹਿੰਦੇ ਸੀਗੇ, ਬਹੁਤ ਜ਼ਿਆਦਾ ਕਮਜ਼ੋਰ ਸੀ। ਵੀਰ ਨੇ ਸੇਵਾ ਨਹੀਂ ਕੀਤੀ ਸੀ ਇਹਦੀ ਬਿਲਕੁਲ ਹੀ, ਜਿਸ ਦੋਸਤ ਤੋਂ ਆਪਾਂ ਲੈ ਕੇ ਆਏ ਸੀ, ਆਪਾਂ ਗੁਆਂਢ ਪਿੰਡੋਂ ਲਈ ਸੀ। ਤੇ ਚਲੋ ਆਪਾਂ ਥੋੜ੍ਹੀ ਬਹੁਤੀ ਸਾਂਭ ਸੰਭਾਲ ਕੀਤੀ, ਚਲ ਸਵਾਈ ਸੂਆ ਵੀ ਥੋੜ੍ਹਾ ਜਿਹਾ ਵੀ ਔਖੀ ਸੂਈ ਕਮਜ਼ੋਰੀ ਕਰਕੇ। ਤੇ ਬਟ ਇਹ ਆ ਦੋਸਤੋ ਵੀ ਮੈਂ ਗਾਂ ਇਸ ਕਰਕੇ ਲਈ ਵੀ ਬਰੀਡ ਦੇ ਵਿੱਚ ਸੀ, ਐਚ ਐਫ ਬਰੀਡ ਸੀ, ਤੇ ਗਾਂ ਅੱਗੇ ਇਹ ਬੱਚੇ ਸੋਹਣੇ ਦੇ ਸਕਦੀ ਸੀ। ਤੇ ਪਰ ਜਦੋਂ ਮੈਨੂੰ ਲੱਗਾ ਸੀ ਵੀ ਇਹਦੇ ਬਾਈ ਨੇ ਐਚ ਐਫ ਸੀਮਨ ਹੀ ਡਾਕਟਰ ਨੇ ਭਰਿਆ ਹੋਊਗਾ, ਤੇ ਜਦੋਂ ਆਪਣੇ ਘਰੇ ਆ ਕੇ ਸੂਈ ਦੋਸਤੋ ਪੰਦਰਾਂ ਦਿਨਾਂ ਬਾਅਦ, ਤਾਂ ਸਾਹੀਵਾਲ ਬੱਚਾ ਦਿੱਤਾ ਵੈੜ ਨੇ। ਜਿਸ ਬਾਈ ਨੇ ਡਾਕਟਰ ਨੇ ਸੀਮਨ ਲਗਾਇਆ, ਉਸਨੇ ਸਾਹੀਵਾਲ ਸੀਮਨ ਲਾਤਾ। ਐਡੀ ਸੋਹਣੀ ਵੈੜ ਦੋਸਤੋ, ਦੇਖ ਲਓ ਬੱਚਾ ਕਿੱਡਾ ਸੋਹਣਾ ਅੱਗੇ ਪ੍ਰੋਡਿਊਸ ਕਰ ਸਕਦੀ ਸੀ, ਚੰਗਾ ਸੀਮਨ ਲੱਗਿਆ ਹੁੰਦਾ ਤਾਂ। ਤਾਂ ਫਿਰ ਉਸ ਤੋਂ ਬਾਅਦ ਚਲੋ ਆਪਣੇ ਕੋਲੇ ਜਿੰਨਾ ਕੁ ਵਿੱਥ ਸੀ, ਇਹ ਪਹਿਲਾਂ ਬਾਰਾਂ ਤੇਰਾਂ ਦੀ ਚੱਲ ਸੇਵਾ ਨਾਲ ਪੰਦਰਾਂ ਕਿੱਲੋ ਤੱਕ ਦੁੱਧ ਆਪਣੇ ਕੋਲੇ ਕੱਢ ਗਈ। ਤੇ ਹੁਣ ਵੀ ਇਹਦੇ ਥੱਲੇ ਛੇ ਛੇ ਕਿੱਲੋ ਦੁੱਧ ਹੈਗਾ। ਵੀ ਦਿਖਾਵਾ ਹੈ ਨਹੀਂ, ਭਾਂਡਾ ਛੋਟਾ, ਪਰ ਵੀ ਇੰਨਾ ਕੁ ਦੁੱਧ ਇਹ ਆਪਣਾ ਡੰਗਾ ਲਾਈ ਜਾਂਦੀ ਵਧੀਆ। ਇਹਦੇ ਨਾਲ ਹੀ ਦੋਸਤੋ ਆਪਾਂ ਇੱਕ ਆ ਗਿਰ ਕ੍ਰੋਸ ਵੈੜ ਰੱਖੀ ਹੈ ਘਰੇ ਦੁੱਧ ਪੀਣ ਵਾਸਤੇ। ਇਹ ਵੀ ਬਹੁਤ ਦੇਖਣ ਨੂੰ ਗਰਮ ਲੱਗਦੀ ਹੈ, ਪਰ ਠੰਡੀ ਸੀਲ ਦੋਸਤੋ, ਬਹੁਤ ਵਧੀਆ। ਤੇ ਤੇ ਇਹਦੀ ਆਪਾਂ ਦੋਸਤੋ ਸੇਵਾ ਕੀਤੀ ਵਧੀਆ, ਤੇ ਉਸ ਤੋਂ ਬਾਅਦ ਚਲੋ ਹੁਣ ਇਹ ਹੀਟ ਵਿੱਚ ਆਈ ਹੋਈ ਆ, ਪ੍ਰੋਪਰ ਹੀਟ ਦੇ ਵਿੱਚ ਦੋਸਤੋ। ਤੇ ਆਪਣੀ ਸੇਵਾ ਨਾਲ ਕੁਛ ਇਹਦਾ weight ਦਾ ਵੀ ਫਰਕ ਪਿਆ, ਤੇ ਅੱਗੇ ਨਾਲੋਂ ਥੋੜ੍ਹੀ ਜਿਹੀ ਬਹਾਲ ਵੀ ਹੋਈ ਹੈ। ਤੇ ਹੁਣ ਇਹਨੂੰ ਪ੍ਰੋਪਰ ਪਾਊਡਰ ਵਗੈਰਾ ਦੇ ਕੇ, ਮਿਨਰਲ ਪੂਰੇ ਕਰਕੇ ਇਹਦੇ ਹੁਣ ਇਹ ਹੀਟ ਦੇ ਵਿੱਚ ਆਈ ਹੋਈ ਹੈ। ਤੇ ਇਹਦੇ ਦੋਸਤੋ ਆਪਾਂ ਅੱਜ ਸੀਮਨ ਲਗਵਾਇਆ, ਸੈਕਸਡ ਸੀਮਨ ਐਚ ਐਫ ਦਾ, ਉਹ ਹੈਗਾ A L M H F ਚਾਲੀ ਚਾਰ ਸੌ ਤੇਈ ਬੁੱਲ। ਆਪਾਂ ਸਰਕਾਰੀ ਸੀਮਨ ਲਵਾਇਆ ਦੋਸਤੋ, ਸਰਕਾਰੀ ਸੈਕਸਡ ਸੀਮਨ ਸਾਡੇ ਪਿੰਡਾਂ ਦੇ ਵਿੱਚ ਉਪਲਬਧ ਆ, ਬਹੁਤ ਹੀ ਜਾਇਜ਼ ਜਿਹੀ ਫੀਸ 'ਤੇ, ਸਿਰਫ ਤਿੰਨ ਸਾਢੇ ਤਿੰਨ ਸੌ ਰੁਪਈਏ ਦੀ ਫੀਸ ਦੇ ਉੱਤੇ ਸਾਡੇ ਪਿੰਡ ਵਿੱਚ ਐਚ ਐਫ ਦੇ ਸੈਕਸਡ ਸੀਮਨ ਉਪਲਬਧ ਆ। ਸਾਡੇ ਦੋਸਤੋ ਸਰਕਾਰੀ ਡਿਸਪੈਂਸਰੀ ਦੇ ਵਿੱਚ ਮੱਝਾਂ ਦੇ ਵੀ ਕੱਟੀਆਂ ਵਾਲੇ ਸੈਕਸਡ ਸੀਮਨ ਆਏ ਹੋਏ ਆ, ਤੋ ਇਹਨਾਂ ਦਾ ਆਪਾਂ ਨੂੰ ਵੱਧ ਤੋਂ ਵੱਧ ਫਾਇਦਾ ਉਠਾਉਣਾ ਚਾਹੀਦਾ, ਕਿਉਂ ਜੇ ਆਪਾਂ ਵੈਸੇ ਪ੍ਰਾਈਵੇਟ ਡਾਕਟਰ ਤੋਂ ਲੈਣੇ ਤਾਂ ਦੋ ਹਜ਼ਾਰ ਪੱਚੀ ਸੌ ਤੋਂ ਘੱਟ ਨਹੀਂ ਆਉਂਦੇ, ਬਹੁਤ ਹੀ ਕੋਸਟਲੀ ਪੈ ਜਾਂਦੇ ਹੈਗੇ। ਆਪ ਨੋਰਮਲ ਬੰਦਾ ਬੰਦੇ ਦਾ ਇੰਨਾ ਬਜਟ ਨਹੀਂ ਹੁੰਦਾ। ਸੋ ਆਪਾਂ ਅੱਜ ਸਰਕਾਰੀ ਸੈਕਸ ਸੀਮਨ ਤੋਂ ਇਹ ਪ੍ਰੈਗਨੈਂਟ ਕਰਵਾਤੀ ਆ। ਤਾਂ ਇਹ ਮਤਲਬ ਨਸਲ ਸੁਧਾਰ ਲਈ ਦੋਸਤੋ ਇਹ ਚੰਗੇ ਸੀਮਨ ਲਗਵਾਉਣਾ ਬਹੁਤ ਜ਼ਰੂਰੀ ਹੈ। ਅਤੇ ਇਹ ਮਤਲਬ ਹੁਣ ਇਹਦੇ ਥੱਲੇ ਪੰਦਰਾਂ ਕਿੱਲੋ ਦੁੱਧ ਸੀ ਅਤੇ ਅੱਗੇ ਚੰਗਾ ਸੀਮਨ ਲੱਗਿਆ ਹੋਣ ਕਰਕੇ ਅਤੇ ਬੱਚੇ ਦੀ ਕੁਆਲਿਟੀ ਬਹੁਤ ਵਧੀਆ ਆਊ। ਅਤੇ ਤਕਰੀਬਨ ਮੇਰੇ ਅੰਦਾਜ਼ੇ ਮੁਤਾਬਕ ਬੱਚਾ ਪੱਚੀ ਕਿੱਲੋ ਦੇ ਆਸ-ਪਾਸ ਮਿਲਕ ਪ੍ਰੋਡਿਊਸ ਕਰਨ ਵਾਲਾ ਬੱਚਾ ਪੈਦਾ ਹੋਊਗਾ, ਕਿਉਂ ਬੁੱਲ ਦੀ ਕੁਆਲਿਟੀ ਬਹੁਤ ਵਧੀਆ ਅਤੇ ਇਹਦੀ ਵੈੜ ਦੀ ਵੀ ਕੁਆਲਿਟੀ, ਇਹਨੇ ਵੀਹ ਨੂੰ ਹੱਥ ਮਾਰ ਜਾਣਾ ਸੀ, ਪਰ ਦੋਸਤੋ ਕਮਜ਼ੋਰ ਬਹੁਤ ਜ਼ਿਆਦਾ ਸੀ ਜਦੋਂ ਆਪਾਂ ਲਈ ਆ। ਅਤੇ ਬਟ ਐਂ ਆ ਵੀ ਹੁਣ ਮਤਲਬ ਇਸ ਤੋਂ ਅੱਗੇ ਜਿਹੜੇ ਆਪਾਂ ਬੱਚੇ ਲੈਣੇ ਦੋਸਤੋ, ਆਪਣਾ ਸੀਮਨ ਦੀ ਚੋਣ ਕਰਨੀ ਹੁੰਦੀ ਆ। ਸੋ ਚੰਗੇ ਸੀਮਨ ਹੀ ਲਵਾਓ ਜੋ ਆਪਣੇ ਸਰਕਾਰੀ ਹਸਪਤਾਲਾਂ ਦੇ ਵਿੱਚ, ਡਿਸਪੈਂਸਰੀਆਂ ਦੇ ਵਿੱਚ ਉਪਲਬਧ ਆ। ਧੰਨਵਾਦ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ।